ਕਹਿਣ ਲੱਗੇ, ਧੰਦੜੇ ਕੁਲਾਹ ਚਿਤ ਨ ਆਵੈ ਹੇਕੜੋ। ਇੱਥੇ ਧੰਦੜੇ ਦਾ ਅਰਥ ਹੈ ਕੋਝੇ ਧੰਦੇ। ਕੋਝੇ ਧੰਦੇ ਦਾ ਭਾਵ ਮਾੜੇ ਕਰਮ ਕਰਨੇ, ਮਾੜਾ ਧੰਦਾ ਕਰਨਾ। ਧੰਦੜੇ ਕੁਲਾਹ, ਇੱਕ ਸ਼ਬਦ ਹੁੰਦਾ ਜੀ ਲਾਹਾ, ਲਾਹਾ, ਤੇ ਇਹ ਸ਼ਬਦ ਵਰਤਿਆ ਕੁਲਾਹ। ਲਾਹਾ ਉਹਦਾ ਅੱਖਰੀ ਅਰਥ ਹੁੰਦਾ ਜਿਸ ਵਿੱਚੋਂ ਕੁਝ ਖਟਿਆ ਜਾਏ। ਕੁਲਾਹ ਦਾ ਅਰਥ ਜਿਹਦੇ ਵਿੱਚੋਂ ਕੁਝ ਖਟਿਆ ਨਾ ਜਾਏ, ਮਨ ਕੀ ਮਨੁੱਖ ਕੁਝ ਨਾ ਕੁਝ ਗਵਾ ਦੇਵੇ। ਮਹਾਰਾਜ ਕਹਿੰਦੇ ਕੋਝੇ ਧੰਦੇ ਜਿਹੜੇ ਨੇ ਉਹਨਾਂ ਵਿੱਚ ਕੋਈ ਲਾਹਾ ਨਹੀਂ ਹੁੰਦਾ, ਹਾਲਾਂਕਿ ਉੱਥੇ ਘਾਟਾ ਪੈਂਦਾ ਹੈ। ਧੰਦੜੇ ਕੁਲਾਹ, ਮਹਾਰਾਜ ਕੀ ਘਾਟਾ ਪੈਂਦਾ? ਕਹਿਣ ਲੱਗੇ ਚਿੱਤ ਨਾ ਆਵੈ ਹੇਕੜੋ। ਹੇਕੜੋ ਦਾ ਇੱਥੇ ਅਰਥ ਇੱਕ ਪਰਮਾਤਮਾ। ਕਹਿਣ ਲੱਗੇ ਭਾਈ ਮਾੜਾ ਧੰਦਾ ਕੀਤਿਆਂ, ਮਾੜਾ ਕਰਮ ਕੀਤਿਆਂ ਤੈਨੂੰ ਜੀਵਨ ਵਿੱਚ ਘਾਟੇ ਪੈਣਗੇ ਤੇ ਤੇਰੀ ਸੁਰਤ ਵਿੱਚ ਇੱਕ ਪਰਮਾਤਮਾ ਚੇਤੇ ਨਹੀਂ ਆਏਗਾ, ਬਲਕਿ ਤੇਰੇ ਚਿੱਤ ਵਿੱਚੋਂ ਉਹਨੇ ਵਿਸਰ ਜਾਣਾ ਹੈ।